ਸੰਤ ਬਾਬਾ ਬਲਵੀਰ ਸਿੰਘ ਹੁਣਾਂ ਨੇ ਮੰਗ ਲਈ ਹੈ ਛੁੱਟੀ, ਹੁਣ ਉਹ ਸੰਸਦ ਵਿੱਚ ਨਹੀਂ ਜਾਣਗੇ। ਉਹਨਾਂ ਨੇ ਆਪਣੀ ਚਿੱਠੀ ਭੇਜ ਦਿੱਤੀ ਹੈ ਜੀ rajyasabha ਮੈਂਬਰ harbhajansingh ਕ੍ਰਿਕਟਰ ਦੇ ਹੱਥ, rajyasabha ਦੇ ਚੇਅਰਮੈਨ ਨੂੰ। ਉਹਨਾਂ ਨੇ ਹੜ੍ਹਾਂ ਦੀ ਮਾਰ ਹੇਠਾਂ ਆਏ ਪੰਜਾਬ ਨੂੰ ਬਚਾਉਣ ਦੀ ਖਾਤਰ ਸੰਸਦ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਹੈ, ਕਿਉਂਕਿ ਅੱਜ ਤੋਂ ਮੌਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ। ਪਰ santbalvirsinghseechewal ਵਾਲਿਆਂ ਨੇ ਕਹਿ ਦਿੱਤਾ ਕਿ ਉਹ ਪੰਜਾਬ ਦੇ 19 ਪਿੰਡਾਂ ਦੇ ਵਿੱਚ ਜੋ ਹੜ੍ਹ ਦੇ ਕਾਰਨ ਹਾਲਾਤ ਬਣੇ ਹੋਏ ਨੇ, ਉਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪਿੰਡਾਂ ਦੇ ਵਿੱਚ ਰਹਿਣਗੇ, ਪਿੰਡਾਂ ਦੇ ਲੋਕਾਂ ਦੀ ਸੇਵਾ ਕਰਨਗੇ। ਉਹਨਾਂ ਨੇ ਕਿਹਾ ਕਿ ਉਹ rajyasabha ਦੇ ਵਿੱਚ ਨਹੀਂ ਜਾ ਸਕਦੇ, ਹੜ੍ਹਾਂ ਦੀ ਮਾਰ ਹੇਠਾਂ ਆਏ ਲੋਕਾਂ ਨੂੰ ਬਚਾਉਣਾ ਉਹਨਾਂ ਦਾ ਮੁੱਢਲਾ ਫਰਜ਼ ਹੈ। ਇਸ ਮਾਮਲੇ ਦੇ ਵਿੱਚ ਜਦੋਂ ਉਹਨਾਂ ਨੂੰ ਕੱਲ੍ਹ rajyasabha ਮੈਂਬਰ harbhajansingh ਮਿਲਣ ਆਏ ਤਾਂ ਉਹਨਾਂ ਨੇ ਆਪਣਾ ਲੈਟਰ, ਚਿੱਠੀ ਛੁੱਟੀ ਦੀ ਉਹ rajyasabha ਦੇ ਚੇਅਰਮੈਨ ਨੂੰ ਭੇਜ ਦਿੱਤੀ ਹੈ। ਗੱਲ ਇਹ ਹੈ ਕਿ ਜਦੋਂ ਤੋਂ ਇਹ ਬੰਨ ਟੁੱਟੇ ਹੋਏ ਨੇ, ਹੜ੍ਹ ਆਏ ਹੋਏ ਨੇ, ਉਦੋਂ ਤੋਂ ਹੀ santbalvirsinghseechewal ਵਾਲੇ ਆਪਣੇ ਸੇਵਕਾਂ ਦੇ ਨਾਲ ਲਗਾਤਾਰ ਹੜ੍ਹਾਂ ਦੇ ਵਿੱਚ ਵਿਚਰ ਰਹੇ ਨੇ। ਉੱਥੇ ਉਹਨਾਂ ਦੀਆਂ ਕਿਸ਼ਤੀਆਂ ਵੀ ਚੱਲ ਰਹੀਆਂ ਨੇ ਲੋਕਾਂ ਨੂੰ ਬਚਾਉਣ ਦੇ ਵਾਸਤੇ। ਉੱਥੇ ਉਹਨਾਂ ਦੇ ਟਰੈਕਟਰ, ਟਰਾਲੀਆਂ, ਟਿੱਪਰ ਔਰ ਖੁਦ ਆਪ ਮੋਢਿਆਂ ਤੇ ਬੋਰੇ ਢੋ ਢੋ ਕੇ ਉਹਨਾਂ ਨੇ ਦਰਿਆ ਨੂੰ ਬੰਨ ਵੀ ਮਾਰਿਆ ਔਰ ਇਸੇ ਦੇ ਚੱਲਦਿਆਂ ਹੀ ਉਹਨਾਂ ਨੇ ਹੁਣ ਇਸ ਮੌਨਸੂਨ ਸੈਸ਼ਨ ਦੇ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰਦਿਆਂ ਛੁੱਟੀ ਮੰਗ ਲਈ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.